ہاں جی، ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਾਇਓਗ੍ਰਾਫੀ ਲੈ ਕੇ ਆਏ ਹਾਂ ਇੱਕ ਉੱਭਰ ਰਹੇ ਕਬੱਡੀ ਖਿਡਾਰੀ ਏਕਮ ਫਤਿਹਪੁਰੀਆ ਦੀ, ਜੋ ਕਬੱਡੀ ਦੇ ਵਿੱਚ ਬਹੁਤ ਤਕੜੇ ਜੱਫੇ ਲਾ ਰਹੇ ਨੇ ਤੇ ਗੋਪੀ ਫਰੰਦੀਪੁਰੀਏ ਦੇ ਚੇਲੇ ਨੇ। ਇਹਨਾਂ ਨੇ 5-7 ਮਹੀਨਿਆਂ ਦੇ ਵਿੱਚ ਵੀ ਇੰਨੇ ਤਕੜੇ ਜੱਫੇ ਲਾਏ ਨੇ ਕਿ ਇਹਨਾਂ ਦਾ ਬਹੁਤ ਤਕੜਾ ਜਿਹੜਾ ਉਹ ਨਾਂ ਹੋ ਚੁੱਕਿਆ ਹੈ। ਅੱਜ ਆਪਾਂ ਇਹਨਾਂ ਦੀ ਹਾਈਟ, ਵਜ਼ਨ ਤੇ ਕੱਦ ਤੇ ਇਹਨਾਂ ਦੀ ਫੈਮਿਲੀ ਤੇ ਇਹਨਾਂ ਦਾ ਬਾਹਰਲੇ ਦੇਸ਼ ਦਾ ਕਿਹੜਾ ਵੀਜ਼ਾ ਲੱਗਿਆ, ਉਸ ਦੇ ਬਾਰੇ ਤੁਹਾਡੇ ਨਾਲ ਕੁਝ ਗੱਲਾਂ ਕਰਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਹੀ ਚੈਨਲ Hamza Rind 512 ਨੂੰ ਸਬਸਕ੍ਰਾਈਬ ਕਰ ਦਿਓ। ਆਓ ਤੇ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲੇ ਏਕਮ ਦਾ ਨਾਮ ਅਸਲ ਅਜੇ ਹੈ ਤੇ ਏਕਮ ਦਾ ਜਨਮ ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ ਦੇ ਪਿੰਡ ਫਤਿਹਪੁਰ ਵਿੱਚ ਹੋਇਆ। ਏਕਮ ਇੱਕ ਗਰੀਬ ਪਰਿਵਾਰ ਵਿੱਚੋਂ ਹੈ। ਇਹਨਾਂ ਦੇ ਪਿਤਾ ਮਜ਼ਦੂਰੀ ਕਰਦੇ ਨੇ, ਜਿਨ੍ਹਾਂ ਦੀ ਫੋਟੋ ਤੁਸੀਂ ਮੋਬਾਈਲ ਸਕਰੀਨ ਉੱਤੇ ਵੇਖ ਹੀ ਰਹੇ ਹੋਗੇ। ਇਹਨਾਂ ਦੀ ਅਗਰ ਉਮਰ ਦੀ ਗੱਲ ਕਰੀਏ ਤਾਂ ਸਾਲ 2025 ਦੇ ਹਿਸਾਬ ਨਾਲ ਇਹਨਾਂ ਦੀ ਉਮਰ 24 ਸਾਲ ਦੇ ਲਗਭਗ ਹੋ ਚੁੱਕੀ ਹੈ। ਅਗਰ ਆਪਾਂ ਇਹਨਾਂ ਦੇ ਹਾਈਟ ਦੀ ਗੱਲ ਕਰੀਏ ਤੇ ਇਹਨਾਂ ਦੀ 6 ਫੁੱਟ ਦੇ ਲਗਭਗ ਹਾਈਟ ਹੈ। ਅਗਰ ਆਪਾਂ ਇਹਨਾਂ ਦੇ ਵਜ਼ਨ ਦੀ ਗੱਲ ਕਰੀਏ ਤੇ 80 ਤੋਂ 85 ਕਿਲੋ ਦੇ ਲਗਭਗ ਇਹਨਾਂ ਦਾ ਵਜ਼ਨ ਹੈ। ਏਕਮ ਨੂੰ ਬਚਪਨ ਤੋਂ ਹੀ ਕਬੱਡੀ ਖੇਡਣ ਦਾ ਸ਼ੌਕ ਪੈ ਗਿਆ ਤੇ ਫਿਰ ਜਦੋਂ ਇਹ ਨਾਲ ਨਾਲ ਇਹ ਆਪਣੇ ਪਿੰਡ ਦੀ ਗਰਾਊਂਡ ਵਿੱਚ ਪ੍ਰੈਕਟਿਸ ਕਰਦੇ ਰਹੇ। ਇਹਦਾ ਇੱਕ ਦੋਸਤ ਏਕਮ ਸਿੱਧੂ ਜੋ ਇਹਨੂੰ ਗੋਪੀ ਫਰੰਦੀਪੁਰੀ ਕੋਲ ਲੈ ਗਿਆ ਤੇ ਉੱਥੇ ਇਹਨਾਂ ਨੇ ਫਿਰ ਉਹਨਾਂ ਦੇ ਚੇਲੇ ਹੋਏ ਤੇ ਫਿਰ ਇਹਨਾਂ ਨੇ ਫਰੰਦੀਪੁਰ ਦੇ ਰੂ ਪੱਕਾ ਖੇਡਣਾ ਸ਼ੁਰੂ ਕਰ ਦਿੱਤਾ। ਏਕਮ ਨੇ ਸਾਲ 2025 24 ਜੁਲਾਈ ਨੂੰ ਫਰੰਦੀਪੁਰ ਦੇ ਰੂ ਪਹਿਲਾ ਮੈਚ ਆਪਣਾ ਜੀ ਸੀ ਉਹ ਜਿਹੜਾ ਖੇਡਿਆ ਇਹਨਾਂ। ਇਸ ਤੋਂ ਬਾਅਦ ਏਕਮ ਭਾਈ ਲੱਧੂ ਦੀ ਟੀਮ ਵਿੱਚ ਵੀ ਖੇਡਦਾ ਨਜ਼ਰ ਆਇਆ। 14 ਦਸੰਬਰ ਸਾਲ 2024 ਨੂੰ ਏਕਮ ਨੇ ਚਬਾਲਕਰਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਹਨਾਂ ਨੇ ਮੋਟਰਸਾਈਕਲ ਜਿੱਤਿਆ ਸੀ। ਏਕਮ ਨੇ ਤਲਵੰਡੀ ਦਸੌਂਧਾ ਸਿੰਘ ਕਬੱਡੀ ਕੱਪ ਦੇ ਉੱਤੇ ਵੀ ਤਕੜੇ ਜੱਫੇ ਲਾਏ, ਜਿੱਥੇ ਦੀਪ ਦਬੁਰਜੀ ਨੇ ਗੋਪੀ ਉਸਤਾਦ ਨੂੰ ਥਾਪੀਆਂ ਮਾਰੀਆਂ ਤੇ ਫਿਰ ਉਹਦਾ ਬਦਲਾ ਲਾਹੁੰਦਿਆਂ ਹੋਇਆਂ ਏਕਮ ਨੇ ਵੀ ਉਹਨੂੰ ਜੱਫਾ ਲਾ ਕੇ ਥਾਪੀਆਂ ਮਾਰੀਆਂ, ਜੋ ਸੋਸ਼ਲ ਮੀਡੀਆ ਉੱਤੇ ਬਹੁਤ ਤਕੜੀ ਜਿਹੜੀ ਵੀਡੀਓ ਸੀ ਉਹ ਵਾਇਰਲ ਹੋ ਰਹੀ ਹੈ। ਇਹਨਾਂ ਦਿਨਾਂ 'ਚ ਏਕਮ ਗੋਪੀ ਦੇ ਨਵੇਂ ਚੇਲੇ ਦੇ ਨਾਮ ਨਾਲ ਮਸ਼ਹੂਰ ਹੋ ਰਿਹਾ ਹੈ। ਪਿਛਲੇ ਦਿਨ ਗਾਜ਼ੀਪੁਰੇ ਕਬੱਡੀ ਕੱਪ ਦੇ ਉੱਤੇ ਇਹਨਾਂ ਦੇ ਜੱਫਿਆਂ ਦੇ ਉੱਤੇ ਡਾਲਰ ਲੱਗੇ ਨੇ। ਜਦੋਂ ਏਕਮ ਨੇ ਮੋਟਰਸਾਈਕਲ ਜਿੱਤਿਆ ਸੀ ਤੇ ਗੋਪੀ ਪਹਿਲਵਾਨ ਨੇ ਏਕਮ ਨੂੰ ਦੱਸਿਆ ਕਿ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੇ ਵਿੱਚੋਂ ਪ੍ਰਮੋਟਰਾਂ ਦੇ ਫੋਨ ਆ ਰਹੇ ਨੇ ਕਿ ਮੁੰਡਾ ਵਧੀਆ ਖੇਡਦਾ ਹੈ, ਇਸ ਸਾਲ, ਸਾਲ 2025 ਦੇ ਵਿੱਚ ਸਾਡੇ ਦੇ ਰੂ ਜਿਹੜਾ ਹੈ ਖਿਡਾਓ। Ekam Fatehpuria F support kabaddi club Canada ਦੇ ਰੂ ਸਾਲ 2025 ਦੇ ਵਿੱਚ ਇਹਨਾਂ ਨੇ ਖੇਡਣਾ ਹੈ। ਕਲਸੀਆਂ ਕਬੱਡੀ ਕੱਪ ਦੇ ਉੱਤੇ ਇਹਨਾਂ ਨੂੰ ਬਹੁਤ ਤਕੜੀ ਵੱਡੀ ਸ਼ੋਅ ਮੈਚ ਉੱਤੇ ਟਰੋਫੀ ਮਿਲੀ ਸੀ। ਗੋਪੀ ਪਹਿਲਵਾਨ ਨੇ ਏਕਮ ਕੋਲੋਂ ਮਿਹਨਤ ਦੇ ਬਾਰੇ ਪੁੱਛਿਆ ਤੇ ਏਕਮ ਨੇ ਕਿਹਾ ਕਿ ਮੇਰੇ ਕੋਲ ਸੁਬਹ ਜਲਦੀ ਉੱਠਿਆ ਨਹੀਂ ਜਾਂਦਾ, ਇਸੇ ਕਰਕੇ ਮੈਂ 8 ਇੱਕ ਵਜੇ ਉੱਠਦਾ ਵਾਂ ਤੇ 10 ਇੱਕ ਵਜੇ ਤੱਕ ਟ੍ਰੇਨਿੰਗ ਕਰਦਾ ਹੀ ਰਹਿਨਾ ਵਾਂ। ਉੱਥੇ ਫਿਰ ਗੋਪੀ ਪਹਿਲਵਾਨ ਨੇ ਏਕਮ ਨੂੰ ਸਮਝਾਇਆ ਕਿ ਜੇ ਤੇਰੇ ਕੋਲ ਇਸ ਉਮਰ ਵਿੱਚ ਵੀ ਨਹੀਂ ਸੁਬਹ ਉੱਠਿਆ ਜਾਂਦਾ ਤੇ ਫਿਰ ਤੁਸੀਂ ਤਰੱਕੀ ਕੀ ਕਰਨੀ? ਤੇਰੀ ਆਹੀ ਉਮਰ ਹੈ ਕੁਝ ਕਰਨ ਦੀ, ਜਿੰਨਾ ਤਕੜਾ ਹੋਏਗਾ ਓਨਾ ਹੀ ਤੂੰ ਜ਼ਿਆਦਾ ਉੱਤੇ ਜਾਏਗਾ। ਖੁਰਾਕ ਦੇ ਬਾਰੇ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਪ੍ਰੋਟੀਨ ਤੇ ਅੰਡੇ, ਪਨੀਰ ਵਗੈਰਾ ਖਾ, ਰੱਜ ਕੇ ਖੁਰਾਕ ਖਾ ਕੇ ਫਿਰ ਦੱਬ ਕੇ ਸੋਇਆ ਕਰ, ਫਿਰ ਖੁਰਾਕ ਜਿਹੜੀ ਹੈ ਉਹ ਤੇਰੇ ਜਿਸਮ ਨੂੰ ਲੱਗੇਗੀ। ਸੋ ਏਦਾਂ ਦੀਆਂ ਗੱਲਾਂ ਏਕਮ ਨੂੰ ਗੋਪੀ ਪਹਿਲਵਾਨ ਸਿਖਾਂਦਾ ਹੀ ਰਹਿੰਦਾ ਹੈ, ਜੋ ਅੱਗੇ ਜਾ ਕੇ ਇਹਨਾਂ ਦੇ ਬਹੁਤ ਕੰਮ ਆਣਗੀਆਂ। ਏਕਮ ਦੇ ਘਰ ਦੇ ਤੇ ਇਹਨਾਂ ਦੇ ਪਿੰਡ ਦੇ ਇਹਨਾਂ ਨੂੰ ਬਹੁਤ ਸਪੋਰਟ ਕਰਦੇ ਨੇ। ਜਦੋਂ ਏਕਮ ਮੋਟਰਸਾਈਕਲ ਜਿੱਤ ਕੇ ਪਿੰਡ ਮੁੜਿਆ ਸੀ ਤੇ ਪਿੰਡ ਵਾਲਿਆਂ ਨੇ ਇਹਨਾਂ ਦਾ ਬਹੁਤ ਸਵਾਗਤ ਕੀਤਾ ਸੀ, ਹਾਰ ਪਾਏ। ਤੁਸੀਂ ਦੱਸ ਦੇਣਾ ਤੁਹਾਨੂੰ ਏਕਮ ਫਤਿਹਪੁਰੀਆ ਦੀ ਖੇਡ ਕਿਵੇਂ ਲੱਗੀ ਆ। ਵੀਡੀਓ ਤੁਹਾਨੂੰ ਅੱਛੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਹੀ ਚੈਨਲ Hamza Rind 512 ਨੂੰ ਸਬਸਕ੍ਰਾਈਬ ਕਰ ਦਿਓ ਤਾਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ।